ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਨਾ ਇਹਦੇ ਮੱਝ ਦੇ ਸਾਡੀ ਦੇ ਹਰ ਸਾਲ ਸਾਨੂੰ ਸਿੰਗ ਵੱਢਣੇ ਪੈਂਦੇ ਨੇ। ਇਹਦੇ ਵਿਚਾਰੇ ਦੇ ਮਾਸ 'ਚ ਦੋਨੇ ਸਿੰਗ ਗੜੇ ਪਏ ਨੇ। ਦਸ ਕੁ ਦਿਨ ਹੋ ਗਏ, ਅਸੀਂ ਉਦੋਂ ਵੀ ਟਰਾਈ ਕੀਤਾ ਤੇ ਅੰਦਰ ਖੁਰਲੀ ਤੇ ਬੰਨ੍ਹ ਕੇ ਉੱਥੇ ਖੜੀ ਨਹੀਂ ਹੈਗੀ। ਬਹੁਤ ਜ਼ਿਆਦਾ ਤੰਗ ਕਰਦੀ ਹੈ ਇਹ ਸਾਨੂੰ। ਥੋੜ੍ਹੀ ਜਿਹੀ ਮੱਝ ਇਹ ਕੌੜੀ ਹੈ ਅਤੇ ਇਹਦੇ ਸਿੰਗ ਗੁੜੇ ਪਏ ਨੇ। ਹੁਣ ਐਂ ਵੀ ਮੂਹਰੇ ਹੈ ਨਾ ਮੌਸਮ ਹੈ ਜਿਹੜਾ ਖਰਾਬ ਆਉਣਾ, ਮੀਂਹਾਂ ਵਾਲਾ, ਸਿੱਲ ਵਾਲਾ, ਕਿਤੇ ਹੋਰ ਨਾ ਵੀ ਕੀੜੇ ਕੂੜੇ ਨਾ ਪੈ ਜਾਣ, ਔਖਾ ਹੋ ਜਾਂਦਾ। ਸੂਣ ਵਾਲੀ ਮੱਝ ਹੈ, ਤਾਂ ਕਰਕੇ ਆਪਾਂ ਇਹਦੇ ਸਿੰਗ ਵੱਢ ਰਹੇ ਹਾਂ। ਦੇਖੋ, ਬਹੁਤ ਖਤਰਨਾਕ ਮੈਂਸ ਆ, ਬਹੁਤ ਔਖੇ ਸਿੰਗ ਵਢਾਊਗੀ ਇਹ।
ਡੰਡਾ ਰੱਖ ਲਾ ਮੂਹਰੇ,
ਤੇਰਾਂ ਦੀ ਹੈ ਨਹੀਂ ਫਿਰ ਤਾਂ ਕਰ
ਡੰਡਾ ਚੱਕ, ਠੰਡੀ ਕਰਾ ਦੇ।
ਇੱਧਰ ਨਾ। ਇੰਨਾ ਜ਼ੋਰ ਹੀ ਵੀ ਨਹੀਂ ਪੈਂਦਾ ਇੱਥੇ, ਕਸੂਤਾ ਜਿਹਾ
ਸਾਲਾ ਉੱਚਾ ਮੂੰਹ ਕਰੀ ਖੜੀ ਆ ਮੈਂ ਸਾਲਾ।
ਕੁਛ ਨਹੀਂ ਹੁੰਦਾ।
ਇੱਥੇ ਰੱਖ ਥੱਲੇ ਇੱਥੇ ਲਾ ਕੇ।
ਆਹ ਤੀ ਵਾਢਾ ਤਾਂ
ਹੂੰ, ਇੱਧਰ ਰਿਸਕ ਜਾਂਦਾ ਹਾਂ ਤੇ ਇੱਥੇ ਹੂੰ, ਚੱਲ ਹੁਣ ਸਹੀ ਹੈ।
ਖੜ ਜਾ, ਖੜ ਜਾ, ਮੈਨੂੰ ਐ ਕਰਮ ਕਰ ਲੈਣ ਦੇ, ਮੈਨੂੰ ਠੰਡੀ ਕਰਾ ਦਿੰਦੀ ਆ ਵੀ।
ਉੱਚਾ ਵਾਲਾ ਗਲਾ ਆਪਾਂ ਨੀਵਾਂ ਨਹੀਂ ਕਰਿਆ।
ਹੈ ਹੈ
ਇੱਧਰ ਕਿੱਧਰ ਆਉਣੀ?
ਖੜ ਜਾ,
ਖੜ ਜਾ, ਖੜ ਜਾ, ਖੜੂ ਤਾਂ ਸਹੀ ਹੁਣ। ਚੱਲ
ਦੁਬਾਰਾ ਨੀਵੀਂ ਪਾਵਾਂ ਥੱਲੇ ਮੂਹਰੀ ਓਏ।
ਜਿੰਨੀ ਮਾ ਕਰ ਲਈਏ।
ਹੋਰ ਯਾਰ ਉੱਚਾ ਫੋਗਾ।
ਮੂੰਹ ਉੱਚਾ। ਖੜ ਜਾ, ਖੜ ਜਾ।
ਦੇਖ ਦੇਖ, ਹਟ ਜਾ।
ਅਸਲ ਐਤਕੀ ਗੜ ਵਾਲੇ ਗਏ, ਇਹਨੂੰ ਤਕਲੀਫ ਹੋਈ ਹੈ।
ਹੂੰ, ਹੋਰ ਦੁੱਖ ਲੱਗਦੀ ਆ।
ਖੜ ਜਾ, ਇੱਥੇ ਰੱਖ ਬਸ, ਖੜ ਜਾ।
ਹੈ ਹੈ ਭੈਣ ਦੇ ਤੇਰੀ।
ਖੜ।
ਕੱਢੀ ਕੱਢੀ ਕਰ ਦੇ ਲੋਟ। ਬਸ
ਸਹੀ ਹੈ ਨਾ, ਹੁਣ ਸਹੀ ਹੈ।
ਇੱਥੇ ਰੱਖੇ ਦੋ ਮਿੰਟ ਖੜਾ ਕੇ।
ਪੂਰਾ ਵੱਢ ਦੇਗਾ ਤੂੰ?
ਵੜ ਦੂੰ, ਵੜ ਦੂੰ, ਕੋਈ ਨਾ। ਹਰਦੀਪ ਨੂੰ ਫੜਾ ਦੂੰ, ਬਾਟਾ ਦਾ ਪੈ ਜੇ।
ਚੱਲ ਚੱਲ ਚੱਲ,
ਪਰਾਂ ਦਾ ਮੂੰਹ ਜਾ।
ਬਸ ਬਸ।
ਬਸ ਹੁਣ ਤਾਂ ਠੀਕ ਹੈ ਫਿਰ। ਹੁਣ ਨਾ ਖੋਲਿਆ ਨਾ ਫਿਰ, ਉਹ ਜਿੰਨਾ ਕਿ ਖੜਦੀ ਹੈ ਫਿਰ ਫਿਰ ਲੱਗ ਜਾਂਦੀ ਹੈ। ਹੋ ਗਈ ਹੁਣ ਇਹ।
ਉਹ ਦੇਖੋ, ਉਹਦੀ ਉਹ ਕਰਦੀ।
ਕਰਦਾ ਯਾਰ।
ਹੁਣ ਹੋ ਗਈ ਗੱਲ, ਹੁਣ ਹੋ ਗਈ।
ਚੱਲ ਚੱਲ, ਹੁਣ ਨਾ ਖੜਦੀ।
ਹੁਣ ਹਰਦੀਪ ਨੂੰ ਬੁਲਾਉਂਗਾ। ਫੜ ਲਾ ਮੂੜੀ, ਮੂੜੀ ਫੜ ਲੈ ਜਾ ਕੇ।
ਤੂੰ ਐ ਛੱਡਣ ਲੱਗ ਚਾਹ ਫੜ ਲੈ ਤੂੰ ਮੂਹਰੇ ਤੋਂ।
ਖੜ ਜਾ, ਮੈਂ ਦੇਖਦਾ ਕਿ ਉਹ ਠੰਡੀ ਨਾ ਕਰ।
ਖੜਾ ਖੜਾ
ਬਸ ਬੜਾ ਦੇ ਜੂਨੀ ਤੇ ਨਹੀਂ ਹੋਣੀ ਤੇ ਦਮ ਭਰੀ।
ਲੈ ਹਰਦੀਪ, ਤਾਰ ਨਾ ਖੁੱਭ ਜੇ।
ਖੜਾ ਖੜਾ।
ਚੱਲ ਤੇ ਚਲਾ ਲਾ। ਹਾਂ, ਚੱਲ ਚੱਲ।
ਇੱਧਰ ਹੀ ਆ ਜਾ, ਇੱਧਰ ਹੀ। ਸਿੰਗਲ ਇੱਧਰ ਨੂੰ ਧੱਕ ਕੇ ਰੱਖ, ਇੱਧਰ ਨਾ ਲਿਆ।
ਗਈ ਗਈ ਗਈ। ਲਵੇ ਆ ਕੇ ਜ਼ੋਰ ਘਟਾ ਲਈ।
ਹੋਰ ਕਿਤੇ ਬੁੜਕ ਕੇ ਅੱਖ ਤੇ ਤਾਰ ਵੱਜੀ। ਤੈਨੂੰ ਕੀ ਹੋ ਰਿਹਾ ਕਿੱਧਰ ਦੀ?
ਗਿਆ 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 ਗਿਆ। ਹੈਂ।
ਤੇਰਾ ਤਾਂ ਕਰੂਗੀ ਉਹ ਹੱਲ ਚੱਲ ਹੋ ਰਿਹਾ, ਕੱਚਾ ਤਾਂ ਨਹੀਂ ਵੱਢਿਆ ਜਾਂਦਾ ਕਿਤੇ।
ਨਾ ਨਾ, ਗਿਆ ਬਸ।
ਇੰਦਰਾ,
ਬਹੁਤ ਹਾਂ। ਚੱਲ ਦਮ ਕੱਢ ਗਈ ਆ ਭਾਈ, ਹੁਣ ਆਹ ਕਰਦਾ ਮੈਂ।
ਪਾਣੀ ਦੀ ਬਾਲਟੀ ਲਿਆ ਕੇ ਮੈਂ ਇਸ ਨੂੰ ਪਿਆ ਲਾਂਗੀ ਗਰਮੀ 'ਚ। ਚੱਲ ਆ ਫੀਡ ਲਿਆਉਣੀ ਆ ਮੈਂ, ਮੋਟਰ ਵੀ ਚਲਾਉਣ ਵਾਲੀ ਆ, ਪਾਣੀ ਥੋੜਾ ਗਾ। ਅੱਜ ਤਾਂ ਮੈਸਾਂ ਵੀ ਉੱਥੇ ਗਰਮੀ 'ਚ ਮਰਨ ਵਾਲੀਆਂ ਹੋਈਆਂ ਪਈਆਂ ਹੋਣੀਆਂ। ਟੈਂਕੀ ਵੀ ਖਾਲੀ ਹੋ ਗਈ, ਉਹਨਾਂ ਨੂੰ ਤਾਂ ਥੋੜਾ ਥੋੜਾ ਪਾ ਦਿਆ ਕਰ ਉੱਤੋਂ ਹੀ। ਟੈਂਕੀ ਖਾਲੀ ਆ, ਲੈ ਜਾਣੇ। ਚੱਲ ਫੁਹਾਰੇ ਛੱਡਾਂਗੇ, ਉਦੋਂ ਠੰਡਾ ਪਾ ਦਾਂਗੇ। ਚਲੋ ਜੀ, ਉਧਰ ਸਰਦਾਰ ਜੀ ਸੰਨੀ ਪਾਉਣ ਲੱਗੇ, ਪਿੰਦਰ ਕਰਨ ਲੱਗਾ ਟੋਕਾ। ਇੱਧਰ ਸਾਡੇ ਰਸੋਈ ਦਾ ਖਾਣਾ ਦੇਖੋ, ਹਾਲ ਦੇਖੋ। ਦੁਪਹਿਰ ਦਾ ਖਾਣਾ ਖਾ ਕੇ ਫਟਾਫਟ ਭਾਂਡੇ ਧਰ ਕੇ ਅੰਦਰ ਜਾ ਵੜਦੇ ਨੇ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਦਿਨ ਹੈਗਾ ਅੱਜ ਸੰਡੇ ਦਾ। ਪਹਿਲਾਂ ਅਸੀਂ ਨੇ ਰਿਸ਼ਤੇਦਾਰੀ 'ਚ ਜਾਣ ਦੀ। ਚਲੋ ਜੀ, ਸਾਢੇ ਪੰਜ ਹੋ ਗਏ, ਹੁਣ ਆਪਾਂ ਬਾਹਰ ਨਿਕਲੇ ਹਾਂ। ਬਹੁਤ ਧੁੱਪ ਹੋਈ ਪਈ ਹੈ, ਗਰਮੀ ਬਹੁਤ ਜ਼ਿਆਦਾ ਹੈ। ਤੇ ਇੱਧਰ ਆਪਣੀਆਂ ਮੱਝਾਂ ਬੈਠੀਆਂ ਨੇ। ਹਾਏ, ਅੱਜ ਫੁਹਾਰਿਆਂ ਨੇ ਵੀ ਕਿੰਨਾ ਗਿੱਲਾ ਕਰ ਰੱਖਿਆ। ਦੇਖੋ, ਅੱਜ ਪਤਾ ਨਹੀਂ ਕੀ ਕਰਤਾ ਸਰਦਾਰ ਜੀ, ਦੇਖ ਕੇ ਗਏ ਨੇ, ਸਾਰਾ ਫਰਸ਼ ਗਿੱਲਾ ਕਰਤਾ ਮੱਝਾਂ ਤੇ। ਹੁਣ ਚੱਲ ਐਂ ਵੀ ਮੱਝਾਂ ਨੂੰ ਠੰਡ ਤਾਂ ਹੈਗੀ, ਫਰਸ਼ ਤਾਂ ਗਿੱਲਾ ਹੋ ਜਾਂਦਾ, ਬਹੁਤ ਔਖਾ ਹੋ ਗਰਮੀ ਦੇ ਵਿੱਚ। ਚੱਲ ਵਿਚਾਰੀਆਂ ਬੈਠੀਆਂ ਨੇ। ਅੱਜ ਸਾਡੀ ਮੈਂਸ ਬਹੁਤ ਸੌਖੀ ਹੋ ਗਈ ਵਿਚਾਰੀ, ਬਾਹਲੀ ਔਖੀ ਤੀ। ਦੇਖਿਆ ਤੇ ਐ ਨਾ ਗੜੇ ਪਏ ਤੇ ਵਿੱਚ ਜ਼ਖਮ ਹੋਏ ਪਏ ਤੇ ਵਿਚਾਰੇ ਦੇ ਸਿੰਗ, ਕਿੰਨਾ ਔਖਾ ਤੀ ਵਿਚਾਰੀ, ਆਰਾਮ ਨਾਲ ਬੈਠੀ ਹੈ ਤਕਲੀਫ 'ਚ ਦੀ। ਅਸੀਂ ਦੁਪਹਿਰੇ ਦੁਪਹਿਰੇ ਗਰਮੀ ਗਰਮੀ ਅੱਜ ਇਹਦਾ ਪੁੰਨ ਖੱਟਿਆ। ਅਸੀਂ ਨਾ ਇੱਥੇ ਕੁੱਲੀ ਤੇ ਇਹ ਲੋਟ ਨਹੀਂ ਆਉਂਦੀ ਸੀ, ਧੱਕਾ ਕਰਦੀ ਸੀ ਥੋੜਾ ਜਿਹਾ। ਉਧਰ ਦਰਖਤਾਂ ਥੱਲੇ ਬੰਨ ਕੇ ਤੇ ਇੱਕ ਮੁੰਡਾ ਹੋਰ ਸੱਦਿਆ ਆਪਾਂ ਨੇ, ਜਿਹਨੂੰ ਲਾ ਕੇ ਵਿਚਾਰੇ ਨੂੰ ਫਿਰ ਪਤਾ ਦੋਏ ਸਿੰਗ ਗੁੜੇ ਹੋਏ ਤੇ ਸਰਦਾਰ ਜੀ ਤੋਂ। ਬਾਕੀ ਥੋੜਾ ਜਿਹਾ ਉਹ ਵੀ ਸਰੀਰ ਦੇ ਕਮਜ਼ੋਰੀ ਨੇ, ਇੰਨਾ ਜ਼ਿਆਦਾ ਨਹੀਂ ਕਰ ਸਕਦੇ। ਪਹਿਲਾਂ ਤਾਂ ਉਹ ਵੱਢ ਦਿੰਦੇ ਤੇ ਥੋੜੇ ਪਤਲੇ ਹੁੰਦੇ ਤੇ ਇਸ ਵਾਰ ਉਹ ਮੋਟੇ ਹੋ ਗਏ ਜ਼ਿਆਦਾ। ਨਹੀਂ ਅੱਗੇ ਸਾਡੀ ਮੈਂਸ ਜਮੀ ਨਹੀਂ ਬਹਿੰਦੀ ਤੀ, ਐਂ ਸਿੰਗ ਇੱਧਰ ਸੰਗਲਾਂ 'ਚ ਪਾ ਪਾ ਖੜਕਾਈ ਜਾਂਦੀ। ਹੁਣ ਅੱਜ ਆਰਾਮ ਨਾਲ ਬੈਠੀ ਆ ਉਦੋਂ ਦੀ। ਤੇ ਚਲੋ ਜੀ, ਹੁਣ ਆਪਾਂ ਪਿੰਦਰ ਨੂੰ ਮੈਂ ਖੇਤ ਭੇਜਦੀ ਹਾਂ ਸਬਜ਼ੀ ਲੈਣ। ਸਬਜ਼ੀ ਵੈਸੇ ਕੱਦੂ ਹੀ ਮੰਗਾਉਂਗੀ, ਦੋ ਤਿੰਨ ਦਿਨ ਹੋ ਗਏ ਸਾਨੂੰ ਚੌਲੇ ਫਲੀਆਂ ਤੇ ਭਿੰਡੀਆਂ ਖਾਂਦਿਆਂ ਨੂੰ, ਜੀ ਅੱਕਿਆ ਪਿਆ।
ਉਸ ਤੋਂ ਬਾਅਦ ਹਸਪ੍ਰੀਤ ਕਹਿੰਦੀ ਮੈਨੂੰ ਚਟਨੀ ਕੁੱਟ ਦਿਓ, ਉਹਨੂੰ ਆਪਾਂ ਚਟਨੀ ਕੁੱਟਾਂਗੇ, ਅਸੀਂ ਬਣਾਵਾਂਗੇ ਕੱਦੂ ਦੀ ਸਬਜ਼ੀ। ਮੈਂ ਤਾਂ ਰਾਤ ਵੀ ਆਪਦੇ ਵਾਸਤੇ ਇੱਕ ਤੋਰੀ ਸੀ, ਇੱਕ ਉਹਦੇ ਵਿੱਚ ਆਲੂ ਪਾ ਲਿਆ, ਇੱਕ ਪਿਆਜ਼ ਪਾ ਕੇ ਆਪਦੇ ਜੋਗੀ ਸਬਜ਼ੀ ਬਣਾ ਲਈ ਸੀ। ਚਲੋ ਜੀ, ਹੁਣ ਮੈਂ ਭਾਂਡੇ ਮਾਂਜਦੀ ਹਾਂ, ਪਿੰਦਰ ਨੂੰ ਕੱਦੂ ਲੈਣ ਤੋਰਦੀ ਹਾਂ। ਉਸ ਤੋਂ ਬਾਅਦ ਪਿੰਦਰ ਮੱਝਾਂ ਨਵਾਊਗਾ। ਦੇਖੀ ਬਿਸਕੁਟ ਐਂ ਰੱਖੇ ਪਏ ਨੇ, ਗਿੱਲੇ ਹੋ ਗਏ ਹੁਣ, ਸਲਾਬ ਚੜ੍ਹ ਗਈ ਹੋ। ਸਾਡੇ ਬੱਚਿਆਂ ਦੇ ਕੰਮ ਦੇਖ ਲਓ। ਦੇਖੋ ਹੁਣ ਮੈਂ ਇੱਥੇ ਲਾਊਂ ਅੱਧਾ ਘੰਟਾ ਰਸੋਈ 'ਚ। ਚਲੋ ਜੀ, ਤੁਸੀਂ ਅੱਜ ਆਪਾਂ ਬਲੌਗ ਸ਼ੇਅਰ ਕੀਤਾ ਜੀ ਤੁਹਾਡੇ ਨਾਲ, ਸੂਟਾਂ ਦੀ ਵੀਡੀਓ ਕੱਲ੍ਹ ਨੂੰ ਅਪਲੋਡ ਕਰਾਂਗੇ ਆਪਾਂ। ਪਤਾ ਕੀ ਹੈ, ਗਰਮੀ ਦੇ ਵਿੱਚ ਉੱਧਰ ਵੜਨ ਨੂੰ ਜੀ ਇਹ ਨਹੀਂ ਕਰਦਾ, ਮੈਂ ਇੱਧਰ ਹੀ ਬਲੌਗ ਸ਼ੁਰੂ ਕਰ ਲੈਂਦੀ ਹਾਂ ਵੀ ਇੱਧਰ ਫਿਰਦੇ ਫਿਰਦੇ ਨਾਲ ਨਾਲ ਨਾਲੇ ਆਪਣਾ ਬਲੌਗ ਸ਼ੁਰੂ ਹੋ ਜਾਂਦਾ। ਇਸ ਕਰਕੇ ਅੱਜ ਸੰਡੇ ਸੀ, ਸਰਦਾਰ ਜੀ ਦਾ ਸਾਰਾ ਦਿਨ ਨਿਕਲ ਗਿਆ। ਪਹਿਲਾਂ ਰੇਹ ਪਾ ਕੇ ਆਏ ਖੇਤ, ਹੁਣ ਫਿਰ ਗਏ ਹੋਏ ਨੇ ਠੇਕੇ ਵਾਲੀ 'ਚ ਪਾਉਣ। ਬਹੁਤ ਜ਼ਿਆਦਾ ਕੰਮ ਦਾ ਜ਼ੋਰ ਹੋਇਆ ਪਿਆ ਅਤੇ ਇਸ ਕਰਕੇ ਚਲੋ ਜੀ, ਬੱਚਿਆਂ ਦੇ ਵੀ ਅੱਜ ਅੱਜ ਦੇ ਸਕੂਲ ਦਾ ਰਹਿ ਗਿਆ ਸੀ ਪਿੰਦਰ ਦਾ, ਬਸ ਕੱਲ੍ਹ ਨੂੰ ਸਕੂਲ ਲੱਗ ਜਾਣਾ। ਹਸਪ੍ਰੀਤ ਵੀ ਆਪਦੀਆਂ ਕਲਾਸਾਂ ਲਾਉਣ ਲੱਗੇ ਹੁਣ ਕੱਲ੍ਹ ਤੋਂ। ਮੈਂ ਘਰੇ ਇਕੱਲੀ ਬਹੁਤ ਜ਼ਿਆਦਾ ਮੈਨੂੰ ਐਂ, ਮੈਂ ਕਹੀ ਜਾਂਦੀ ਹਾਂ ਪਹਿਲਾਂ ਵੀ ਮੈਨੂੰ ਐਡੇ ਐਡੇ ਦਿਨ ਕਿਵੇਂ ਨਿਕਲਣਗੇ। ਇੱਕ ਗਰਮੀ ਹੈ ਨਾ, ਹੁਣ ਆਪਾਂ ਇੰਨਾ ਕੰਮ ਵੀ ਨਹੀਂ ਕਰ ਸਕਦੇ। ਇੱਕ ਥੋੜ੍ਹਾ ਜਿਹਾ ਮੈਨੂੰ ਲੱਤ ਕਰਕੇ ਮੈਂ ਹੁਣ ਰੈਸਟ 'ਤੇ ਹਾਂ, ਜ਼ਿਆਦਾ ਬਾਹਲਾ ਫਿਰਨ ਦਾ ਨਹੀਂ ਵੀ ਚੱਲ ਕੇ ਇੱਕ ਵਾਰ ਠੀਕ ਹੋ ਜੇ, ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਚਲੋ ਜੀ, ਅੱਜ ਤੁਸੀਂ ਕਰੋ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਆਪਾਂ ਕੋਈ ਨਵਾਂ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ। ਭੈਣਾਂ ਨੂੰ ਰਿਕਵੈਸਟ ਹੈ, ਪਲੀਜ਼ ਤੁਸੀਂ ਇੰਨੇ ਸੋਹਣੇ ਸੋਹਣੇ ਸੂਟ ਪਾਏ ਹੁੰਦੇ ਨੇ ਪ੍ਰਿੰਟ, ਤੁਸੀਂ ਉਹਨਾਂ ਦੇ ਆਰਡਰ ਸੂਟ ਲਓ ਕਰੋ ਜੀ ਅਤੇ ਸਿੰਗਲ ਸਿੰਗਲ ਸੂਟ ਲੈ ਕੇ ਦੇਖੋ, ਬਹੁਤ ਸੋਹਣੇ ਪ੍ਰਿੰਟ ਸੂਟ ਨੇ ਜੀ। ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਬਲੌਗ ਵਾਲੀ ਵੀਡੀਓ ਵੱਧ ਵਧੀਆ ਲੱਗਦੀ ਹੈ ਜਾਂ ਸੂਟਾਂ ਵਾਲੀ ਵੀਡੀਓ ਵੱਧ ਵਧੀਆ ਲੱਗਦੀ ਹੈ। ਅਤੇ ਆਪਾਂ ਕੋਸ਼ਿਸ਼ ਕਰਾਂਗੇ ਜੀ, ਮੇਰਾ ਨਾ ਥੋੜ੍ਹਾ ਜਿਹਾ ਮੈਂ ਵੀ ਲੱਤ ਕਰਕੇ ਉਹ ਹੈ ਵੀ ਮੈਂ ਜੇ ਸੋਚਾਂ ਵੀ ਮੈਂ ਸੂਟਾਂ ਵਾਲਾ ਜਿਹੜਾ ਚੈਨਲ ਹੈ ਉਹ ਅਲੱਗ ਬਣਾ ਲਈਏ ਅਤੇ ਆਪਾਂ ਬਲੌਗ ਨੇ ਜਿਹੜੇ ਉਹ ਇਸੇ ਚੈਨਲ 'ਤੇ ਕੰਟੀਨਿਊ ਰੱਖੀਏ। ਇਸ ਕਰਕੇ ਹਜੇ ਥੋੜ੍ਹਾ ਜਿਹਾ ਆਪਾਂ ਨੂੰ ਉਹ ਚਲਾਉਣਾ ਪੈਣਾ, ਜਦੋਂ ਆਪਾਂ ਚਲਾ ਲਿਆ ਆਪਾਂ ਫੇਰ ਦੱਸਾਂਗੇ ਜੀ। ਅਤੇ ਚੈਨਲ ਆਪਣਾ ਬਣਿਆ ਹੋਇਆ ਹਜੇ ਮੈਂ ਨਾਮ ਨਹੀਂ ਸ਼ੋਅ ਕਰੂੰਗੀ, ਕਿਉਂ ਹਜੇ ਉਹਦੇ ਵਿੱਚ ਦੋ ਚਾਰ ਵੀਡੀਓ ਪਈਆਂ ਹੋਈਆਂ ਨੇ, ਉਹ ਫਿਰ ਸਰਚ ਦੇ ਵਿੱਚ ਨਹੀਂ ਆਉਣੀਆਂ। ਬਾਕੀ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਉਹਦਾ ਨਾਮ ਦੱਸ ਦੂੰਗੀ ਅਤੇ ਲਿੰਕ ਦੱਸ ਦਾਂਗੇ ਆਪਾਂ। ਜਿੰਨਾ ਵੀ ਕੋਸ਼ਿਸ਼ ਹੋਈ ਤਾਂ ਤੁਸੀਂ ਉਹ ਚੈਨਲ ਨੂੰ ਆਪਣਾ ਥੋੜ੍ਹਾ ਜਿਹਾ, ਮੈਨੂੰ ਐਂ ਲੱਗਦਾ ਵੀ ਇਹ ਚੈਨਲ ਨਾ ਪੁਰਾਣਾ ਹੋ ਗਿਆ, ਪੰਜ ਛੇ ਸਾਲ ਹੋ ਗਏ, ਇੱਕ ਥਾਵੇਂ ਸਟਕ ਹੋਇਆ ਖੜ੍ਹਾ। ਇਹਦੇ ਉੱਤੇ ਆਪਾਂ ਬਲੌਗ ਨੇ ਜਿਹੜੇ ਕੰਟੀਨਿਊ ਕਰ ਲਾਂਗੇ। ਦੇਖੋ ਜੀ, ਚੱਲਣਾ ਉਹ ਚੱਲ ਪਊ, ਨਹੀਂ ਨਾ ਸੀ। ਹੋ ਸਕਦਾ ਵੀ ਸੂਟਾਂ ਵਾਲਾ ਬਲੌਗ ਹੈ ਜਿਹੜਾ ਹੁਣ ਨਿਊ ਬਣਾਵਾਂਗੇ ਆਪਾਂ, ਚੱਲ ਪਏ। ਚਲੋ ਜੀ, ਉਹ ਤਾਂ ਪਰਮਾਤਮਾ ਦੀ ਮਰਜ਼ੀ ਹੈ ਨਾ, ਆਪਾਂ ਤਾਂ ਕੋਸ਼ਿਸ਼ ਕਰਨ ਵਾਲੇ ਹਾਂ। ਜੇ ਵਾਹਿਗੁਰੂ ਨੂੰ ਮਨਜ਼ੂਰ ਹੋਇਆ ਤਾਂ ਉਹ ਚੱਲ ਪਊਗਾ, ਨਹੀਂ ਚਲੋ ਜਿਵੇਂ ਚੱਲੀ ਜਾਂਦਾ ਆਪਾਂ ਇਹਦੇ ਵਿੱਚ ਹੀ ਠੀਕ ਹਾਂ ਜੀ। ਵਧੀਆ, ਬਹੁਤ ਵਧੀਆ, ਆਪਾਂ ਰੋਟੀ ਪਾਣੀ ਖਾਂਦੇ ਹਾਂ ਆਰਾਮ ਨਾਲ, ਕੋਈ ਚੱਕਰ ਨਹੀਂ। ਜਿੰਨੇ ਕੁ ਆਪਾਂ ਸੱਤ ਥੱਲੇ ਤਾਂ ਬੈਠੇ ਜੀ, ਜਿੰਨਾ ਕੋਲ ਇਹ ਵੀ ਨਹੀਂ ਹੈਗਾ ਉਹ ਵੀ ਤਾਂ ਵਿਚਾਰੇ ਟਾਈਮ ਪਾਸ ਕਰਦੇ ਨੇ। ਚਲੋ ਜੀ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।